ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆ। ਇੱਕ ਸੂਈ ਜਾਂਦੀ ਹੈ ਜੀ, ਜੋ ਨੂੰ ਵੀਡੀਓ ਅਪਲੋਡ ਹੋਣੀ ਆ ਸੂ ਪੈਣੀ ਹੈ, ਤੇ ਇੱਕ ਸੂਈ ਸਵਾਈ ਆ, ਹੁਣੇ ਸੂਈ ਆ, ਜੇਰ ਬੱਠਲ 'ਚ ਪਈ ਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਆ ਬਾਈ?
ਠੀਕ ਹੈ ਜੀ।
ਵੀਰੇ ਨਾਮ ਐਡਰੈਸ ਬੋਲਿਓ।
ਨਾਮ ਬੱਗਾ ਸਿੰਘ ਹੈ ਜੀ।
ਓਕੇ ਜੀ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਤਹਿਸੀਲ ਤਪਾ, ਨੇੜੇ ਆਪਣੇ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਖੇਤ ਦੇ ਵਿੱਚ, ਠੀਕ ਹੈ ਜੀ। ਨਾਮ ਫੇਰ ਬੋਲ ਦਿਓ।
ਨਾਮ ਮੇਰਾ ਬੱਗਾ ਸਿੰਘ ਹੈ ਜੀ।
ਓਕੇ ਜੀ, ਓਕੇ ਜੀ। ਤੇ ਵੀਰੇ ਨੰਬਰ ਬੋਲਿਓ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਠੀਕ ਹੈ ਜੀ। ਇੱਕ ਵਾਰੀ ਫਿਰ ਬੋਲ ਦਿਓ।
ਚੁਰਾਨਵੇਂ ਛੇ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ।
ਹੂੰ ਅੱਜ ਆਪਾਂ ਦੋ ਵੈੜਾਂ ਦਿਖਾਉਣੀਆਂ ਜੀ, ਤੇ ਇੱਕ ਤਾਂ ਤਾਜੀ ਸੂਈ ਸਵਾਈ ਹੈ ਨਾ,
ਹਾਂਜੀ, ਦੋ ਦਿਖਾਉਣੇ। ਹਾਂ ਜੀ, ਹੁਣੀ ਉਹ ਜੇਰ ਪੈ ਗਈ, ਤੜਕੇ ਚਾਰ ਕੁ ਵਜੇ ਸੂਈ ਸੀਗੀ ਵੈੜ।
ਆਹ ਦੇਖੋ ਜੀ। ਠੀਕ ਆ ਪਈ ਹੈ ਜੀ ਜੇਰ, ਪੂਰੀ ਕੰਪਲੀਟ ਜੇਰ ਆ।
ਹਾਂਜੀ
ਕਰ ਲਓ ਚੈੱਕ, ਬੱਠਲ ਭਰਿਆ ਪਿਆ, ਜਿੰਨੀ ਵੱਡੀ ਵੈੜ ਆ ਓਨੀ ਵੱਡੀ ਜੇਰ ਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਵੀਰੇ ਕੀ ਡਿਟੇਲ ਹੈਗੀ ਇਹਦੀ ਪਹਿਲੇ ਨੰਬਰ ਆਈ ਦੀ?
ਇਹ ਦੂਜਾ ਸੂਆ ਜੀ, ਤੇ ਪਿਛਲੇ ਸੂਏ ਦਾ ਵੈੜ ਦਾ ਛੱਬੀ ਸਤਾਈ ਕਿਲੋ ਦੁੱਧ ਪਾਇਆ ਵਾ।
ਓਕੇ ਜੀ, ਓਕੇ। ਤੇ ਐਤਕੀ ਕਿੰਨਾ ਕੱਢ ਦੂ ਜੀ?
ਐਤਕੀ ਜੀ ਤੀਹ ਦੀ ਉਮੀਦ ਹੈ ਜੀ।
ਕਿੰਨਾ ਬੋਲਾ ਕੱਢਤਾ ਸਵੇਰੇ?
ਬੋਲਾ ਹੀ ਸਵੇਰੇ ਕੱਢਿਆ ਸੀ ਸੱਤ ਕਿਲੋ ਬੋਲਾ।
ਠੀਕ ਆ, ਤੇ ਤੀਹ ਦੀ ਉਮੀਦ ਹੈਗੀ ਆ ਹੈ।
ਹਾਂਜੀ, ਬੱਚੇ ਨੂੰ ਚੰਗਾ ਕੇ ਸੀ ਸੱਤ ਕਿਲੋ ਬੋਲਾ ਕੱਢਿਆ, ਦੂਜਾ ਹੀ ਰਹੇ ਨਾਲ।
ਸੂਆ ਰੇ ਨਾਲ ਦੂਜਾ। ਠੀਕ ਆ ਵੀਰੇ। ਤੇ ਵੀਰੇ ਕੱਢ ਲਓ ਇਹਨੂੰ ਬਾਹਰ ਨੂੰ ਤੋਰ ਕੇ, ਤੇ ਗਿਆ ਥਣ ਲੇਵਾ ਕਰੋ ਜੀ ਨੇੜ ਤੋਂ ਚੈੱਕ, ਕਮਾਲ ਦਾ ਥਣ ਲੇਵਾ ਇਹਦਾ। ਤੇ ਬਾਕੀ ਤਾਂ ਵੱਡੀ ਬੁੱਢੀ ਫੁੱਲ ਆ, ਉਹ ਦੱਸਣ ਦੀ ਲੋੜ ਨਹੀਂ ਤੁਹਾਨੂੰ ਬਾਹਲਾ। ਠੀਕ ਆ ਜੀ, ਕਮਾਲ ਦੀ ਵੈੜ ਆ ਜੀ। ਤੇ ਇੱਕ ਜਾਂਦੀ ਆ ਸੂਈ, ਉਹਦੀ ਵੀ ਗੱਲਬਾਤ ਜ਼ਰੂਰ ਕਰਾਵਾਂਗੇ ਬਾਈ ਨਾਲ। ਆ ਜਾਓ ਜੀ, ਤੋਰੋ ਇਹਨੂੰ। ਤੇ ਬਾਕੀ ਦਾ ਰੰਗ ਪ੍ਰਿੰਟ ਬਹੁਤ ਜ਼ਿਆਦਾ ਵਧੀਆ ਜੀ, ਜਗਦੀ ਐ ਲਾਟਣ ਨੂੰ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕੋਈ ਟੁੱਟੀ ਮਰੀ ਜੀ ਹੋਵੇ। ਤੇ ਬਾਈਆਂ ਦਾ ਕਹਿਣਾ ਵੀ ਆਪਾਂ ਤੋਂ ਮਾੜਾ ਪਸ਼ੂ ਨਹੀਂ ਲਿਆ ਜਾਂਦਾ, ਹਨਾ ਬਾਈ?
ਹਾਂਜੀ ਹਾਂਜੀ
ਲੰਮੀ ਲੈ ਚੱਲੋ। ਓਕੇ, ਫਾਸ ਫਾਸ ਤੁਰਦੀ ਹੈ ਜੀ। ਮੂਹਰੇ ਵੀ ਹਵਾਨਾ ਫੁੱਟ ਵਾਂਗੂ ਪਿਆ ਜੀ, ਤੇ ਪਿੱਛੇ ਵੀ। ਮੋੜ ਲਿਓ ਜੀ। ਆਹ ਦੇਖੋ ਜੀ। ਤੇ ਬਾਕੀ ਦੀ ਗੱਲ ਨਾ ਬਾ ਬਾਹਲੀਆਂ ਗੱਲਾਂ ਦੱਸਣ ਦੀ ਲੋੜ ਨਹੀਂ ਹਨਾ ਬਾਈ ਬੱਗੇ, ਜਿਹੜੀ ਚੀਜ਼ ਚੰਗੀ ਆ ਉਹ ਤਾਂ ਚੰਗੀ ਹੀ ਰਹਿੰਦੀ ਆ।
ਹਾਂਜੀ ਹਾਂਜੀ। ਬੈੜ ਹੀ ਉਹ ਤਾਂ ਬੈੜ ਨਹੀਂ ਦੱਸਣਾ ਜੀ, ਆਪਾਂ ਨੂੰ ਕੁਛ ਨਹੀਂ ਦੱਸਣਾ।
ਹਾਂ, ਬੈੜ ਨੇ ਦੱਸਣਾ ਜੀ। ਆਹ ਦੇਖੋ ਜੀ, ਲੇਵੇ ਤੇ ਨਾੜਾਂ ਵਗੈਰਾ ਪੂਰਾ ਜੀ, ਤੇ ਚਾਰੇ ਗੁੱਠਾਂ ਦੇ ਥਣ ਲੱਗਿਆ, ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ ਜੀ। ਐ ਨਹੀਂ ਹੈਗਾ ਵੀ ਕਿਸੇ ਪਾਸੇ ਕੋਈ ਲਿੱਸੀ ਲਾਮੀ ਆ, ਵੱਡੀ ਬੈੜ ਆ ਜੀ। ਥਣ ਲੇਵਾ ਤੁਹਾਨੂੰ ਨੇੜ ਤੋਂ ਚੈੱਕ ਕਰਾਵਾਂਗੇ। ਆਹ ਦੇਖੋ ਜੀ, ਦੇਖੋ ਜਿਵੇਂ ਅਖਬਾਰ ਤੇ ਖਬਰਾਂ ਹੁੰਦੀਆਂ ਨਾ, ਐਸ ਲੋਟ ਲੇਵੇ ਤੇ ਨਾੜਾਂ ਜੀ।
ਮਗਰ ਬੱਸੀ ਹੈ ਜੀ।
ਮਗਰ ਵੱਛੀ ਹੈ ਜੀ। ਓਕੇ।
ਹਾਂਜੀ
ਤੇ ਆਹ ਦੇਖੋ ਮਿਲਕ ਵੇਨ ਕਰੋ ਜੀ ਚੈੱਕ, ਪੂਰੀ ਸਟਰੋਂਗ ਮਿਲਕ ਵੇਨ। ਆਹ ਦੇਖੋ ਵੱਛੀ ਦਿਖਾਇਓ।
ਹਾਂਜੀ, ਦੇਖੋ ਜੀ।
ਓਕੇ ਜੀ, ਵੱਛੀ ਹਜੇ ਉੱਠਣ ਨਹੀਂ ਲੱਗੀ ਹਨਾ।
ਹਾਂਜੀ ਹਾਂਜੀ।
ਚਲੋ ਫਿਰ ਮਾਰੋ ਧਾਰਾਂ ਵੀਰੇ, ਧਾਰਾਂ ਧੂਰਾਂ ਤੁਹਾਨੂੰ ਕਰਾਉਣੇ ਚੈੱਕ, ਤੇ ਫੇਰ ਤੁਹਾਨੂੰ ਗੱਲਬਾਤ ਦੱਸ ਦਈਏ ਵੀ ਵੱਡੀ ਵਹਿੜ ਆ ਜੀ। ਠੀਕ ਆ ਜੀ। ਆਹ ਦੇਖੋ ਵੀਰੋ, ਧਾਰਾਂ ਧੂਰਾਂ ਕਰੋ ਚੈੱਕ, ਬੌਲਾ ਗਾੜਾ ਬੌਲਾ ਪਿਆ ਜੀ। ਦੂਜਾ ਜੋ ਵੀ ਮਾਰ ਦਿਓ ਜੀ ਬਸ।
ਤੇ ਬਾਕੀ ਦਾ ਹਜੇ ਤਾਂ ਸੂਈ ਆ ਵੀਰੇ, ਤੇ ਦੁੱਧ ਇਹਨਾਂ ਨੇ ਜ਼ਰੂਰ ਕੱਢ ਲਿਆ ਬਾਈਆਂ ਨੇ, ਬਾਈਆਂ ਦਾ ਕਹਿਣਾ। ਆਹ ਦੇਖੋ ਜੀ, ਪੀਲਾ ਬਸਾਰ ਵਰਗਾ ਬੋਲਾ ਪਿਆ ਜੀ। ਬਸ ਜੀ, ਬਸ ਬਸ ਵੀਰੇ ਬਸ। ਤੇ ਧਾਰਾਂ ਧੂਰਾਂ ਓਕੇ ਆ ਹਨਾ, ਆਪਣੇ ਸਾਹਮਣੇ ਧਾਰਾਂ ਵੱਜ ਗਈਆਂ।
ਹਾਂਜੀ ਹਾਂਜੀ।
ਤੇ ਡਿਮਾਂਡ ਵੀਰੇ ਦੀ
ਡਿਮਾਂਡ ਫੋਨ ਤੇ ਹੋਊ ਵੀਰ, ਹੋਊ ਜਾਏ।
ਹੋਊ ਜਮਾ ਜਾਇਜ਼? ਦੁੱਧ ਕਿੰਨਾ ਕੱਢ ਦੂਗੀ?
ਜੋ ਤੀਹ ਤੋਂ ਬਾਹਰ ਬਾਹਰ ਕੱਢੂ ਵੀਰ।
ਓਕੇ ਜੀ, ਦੁੱਧ ਤੀਹ ਤੋਂ ਬਾਹਰ ਕੱਢ ਦੂ। ਬਾਕੀ ਇਹ ਦਿੱਖ ਵੀ ਦੱਸਦੀ ਆ ਹਨਾ।
ਹਾਂਜੀ ਹਾਂਜੀ
ਬਾਕੀ ਜੇ ਕੋਈ ਪੱਠੇ ਪਾਊ ਤਾਂ ਕੱਢਣਾ, ਜੇ ਕੋਈ ਸੇਵਾ ਦਾ।
ਹਾਂਜੀ, ਇਹ ਸੇਵਾ ਦਾ ਜੀ ਅਸਲੀ ਦਾ ਵੱਡਾ ਦਾ।
ਤੇ ਬਾਕੀ ਦਾ ਭਾਂਡ
ਹੁਣ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਉਹਨਾਂ ਨੇ ਸਤਾਈ ਅਠਾਈ ਕਿਲੋ ਚੋਇਆ ਵਾ ਦੱਸਿਆ ਪਿਛਲੇ ਸੂਏ।
ਓਕੇ, ਬਾਕੀ ਦਾ ਭਾਂਡਾ ਹੋਵੇ ਭਰ ਤਾਂ ਆਪੇ ਹੀ ਜਾਂਦਾ ਜੀ ਹਨਾ। ਬਾਕੀ ਦਾ ਭਾਂਡਾ ਦੱਸਦਾ ਇਹਦਾ, ਦੇਖੋ ਫੇਰ।
ਹਾਂਜੀ ਹਾਂਜੀ। ਉਹ ਤਾਂ ਜੀ ਦੱਸਣ ਦੀ ਲੋੜ ਹੀ ਨਹੀਂ, ਬੈਠ ਨੇ ਦੱਸਣਾ।
ਓਕੇ ਜੀ, ਆਹ ਦੇਖੋ ਭਾਂਡਾ ਦੇਖੋ ਥੱਲੋਂ, ਕਿਆ ਬਾਤ ਆ। ਬਾਈ ਨੇ ਕੱਢ ਲਿਆ ਨਾ ਦੁੱਧ, ਤਾਂ ਵੀ ਇਹਨੂੰ ਕੋਈ ਵਾਸਤਾ ਨਹੀਂ ਹੈਗਾ ਹਨਾ। ਤੇ ਮੁੱਲ ਇਹਦਾ ਫੋਨ ਤੇ ਹੋ ਜਾਣਾ।
ਮੁੱਲ ਫੋਨ।
ਠੀਕ ਆ ਜੀ। ਤੇ ਹੁਣ ਆਪਾਂ ਦੋ ਨੰਬਰਾਂ ਦੀ ਗੱਲ ਕਰ ਲਈਏ ਜੀ।
ਇਹ ਦੂਜਾ ਸੂਏ ਇਹ ਸੂੰਦੀ ਆ ਬੈੜ ਵੀਰੇ।
ਓਕੇ ਜੀ, ਬਾਕੀ ਤਾਂ ਆਪਾਂ ਦੂਜੇ ਤੋਂ ਵੱਧ ਤਾਂ ਲਿਆਉਂਦੇ ਨਹੀਂ ਹਨਾ, ਪਲੂਣ ਬੈੜ ਹੋਊਗੀ ਚਾਹੇ ਦੂਜਾ।
ਨਹੀਂ ਜੀ ਨਹੀਂ, ਜਾਂ ਜਾਂ ਪਲੂਣ ਜੀ ਜਾਂ ਦੂਜਾ।
ਠੀਕ ਆ ਵੀਰੇ, ਕੀ ਡਿਟੇਲ ਹੈ ਇਹਦੀ?
ਇਹ ਵੀਰੇ ਬਸ ਸੂਈ ਜਾਂਦੀ ਆ ਬੈੜ।
ਹਾਂ, ਉਹ ਮੈਂ ਦੇਖ ਲਈ, ਵੀਡੀਓ ਅਪਲੋਡ ਹੁੰਦੀ ਹੁੰਦੀ ਤਾਂ ਇਹਨੇ ਸੂ ਪੈਣਾ।
ਹਾਂਜੀ ਹਾਂਜੀ, ਸੂ ਪੈਣਾ ਜੀ।
ਠੀਕ ਆ ਵੀਰੇ,
ਤੇ ਮਾਲਕਾਂ ਦਾ ਇਹਦਾ ਤੇਈ ਚੌਵੀ ਕਿਲੋ ਦੁੱਧ ਚੋਇਆ ਵਾ ਦੱਸਿਆ ਪਿਛਲੇ ਸੂਏ ਦਾ, ਸੂਆ ਦੂਜਾ।
ਸੂਆ ਦੂਜਾ ਕੱਢ ਲਓ ਬਾਹਰ ਨੂੰ ਤੋੜ ਕੇ ਦਿਖਾ ਦੇ। ਤੇ ਬਾਕੀ ਦਾ ਜੀ ਥਣ ਦੇਖੋ, ਜਿਵੇਂ ਆਪਾਂ ਗੱਲ ਕਰ ਲਈਏ ਨਾ ਗਧਾਲਿਆਂ ਵਰਗੇ ਥਣ ਜੇ ਆਪਾਂ ਕਹਿ ਲਈਏ, ਉਹ ਚੀਜ਼ ਆ ਥੱਲਿਓਂ। ਤੇ ਸੂਈ ਜਾਂਦੀ ਆ ਤੇ ਪੂਛ ਚੱਕੀ ਫਿਰਦੀ ਆ, ਦੇਖ ਲਓ। ਤੇ ਤਿਆਰੀ ਫੁੱਲ ਆ ਬੈੜ ਦੀ, ਕੱਦ ਕਾਠ ਫੁੱਲ ਆ, ਫੇਸ ਪੂਰਾ ਚੰਗਾ, ਤੇ ਚਾਰੇ ਥਣ ਨਿਖੜਵੇਂ ਪੀੜ੍ਹੀ ਦੇ ਪਾਵੇ ਵਾਂਗੂ ਚਾਰੇ ਗੁੱਠਾਂ ਤੇ ਲੱਗੇ ਹੋਏ ਆ ਜੀ। ਲੈ ਚਲੋ ਲੰਮੀ ਥੋੜੀ ਜਿਹੀ ਦਿਖਾ ਦਈਏ। ਆਹ ਦੇਖੋ ਜੀ, ਤੇ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ, ਪੂਰੀ ਤਿਆਰ ਹੋ ਕੇ ਸੂਈ ਆ, ਸੂਗੀ ਵੀਰੇ। ਠੀਕ ਆ ਜੀ। ਤੇ ਬਸ ਇਹ ਘੰਟਾ ਲੈ ਲੇ, ਵੀਹ ਮਿੰਟ ਲੈ ਲੇ, ਬਸ ਇਹਨੇ ਮੋੜ ਲਿਓ ਜੀ, ਸੂ ਪੈਣਾ ਜੀ। ਤੇ ਉਹ ਤੁਹਾਡੇ ਕਰਮ ਆ ਜਿਹਨੇ ਲੈਣੀ ਹੈ, ਬੱਚਾ ਦਿੰਦੀ ਹੈ ਕਿ ਬੱਚੀ ਦਿੰਦੀ ਹੈ ਹਨਾ ਜੀ।
ਹਾਂਜੀ ਹਾਂਜੀ, ਉਹ ਤਾਂ ਮਹਾਰਾਜ ਦੇ ਦੇਣ ਆ।
ਓਕੇ ਜੀ। ਹਾਂ, ਤੇ ਐਤਕੀ ਦੁੱਧ ਕਿੰਨਾ ਕੱਢ ਦੂ ਬਾਈ ਇਹ?
ਦੁੱਧ ਵੀਰੇ ਇਹਦੀ ਕਹਿਣ ਨੂੰ ਆਪਾਂ ਕੁਛ ਕਹੀ ਅੱਗੇ, ਬੈੜ ਨੂੰ ਪੱਚੀ ਛੱਬੀ ਲੀਟਰ ਦੁੱਧ ਕੱਢਣਾ ਚਾਹੀਦਾ ਭਾਂਡੇ ਦੇ ਹਿਸਾਬ ਨਾਲ।
ਓਕੇ ਜੀ, ਜਿਵੇਂ ਭਾਂਡਾ ਹਨਾ, ਜਿਵੇਂ ਕਰਮ ਵਾਲੇ ਦਾ ਲੇਵਾ ਤਿਆਰ ਕੀਤਾ ਬਾਈ ਜੀ। ਆਹ ਦੇਖੋ ਥਣ ਲੇਵਾ ਤੁਹਾਨੂੰ ਨੇੜ ਤੋਂ ਚੈੱਕ ਕਰਾਵਾਂਗੇ ਇਹਦਾ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਵੱਖਰੀ।
ਹਾਂਜੀ ਹਾਂਜੀ।
ਤੇ ਆਹ ਦੇਖੋ ਜੀ ਥੱਲਿਓ ਕਿਆ ਬਾਤ ਆ ਲੇਵਾ ਜੀ।
ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚਲੋ, ਐ ਵਾਸਤਾ ਵੀ ਨਹੀਂ ਲਓ ਬੈੜ ਦੇ।
ਓਕੇ ਓਕੇ ਓਕੇ, ਠੀਕ। ਗਰਮ ਦਾ ਆਪਾਂ ਲੈ ਕੇ ਨਹੀਂ ਆਉਂਦੇ।
ਨਾ ਨਾ, ਆਹ ਦੇਖੋ, ਚਾਹੇ ਐਂ ਬਹਿ ਜਾਓ, ਜਿਵੇਂ ਹੀ ਨਹੀਂ ਕੋਈ ਵੀ ਐ ਵੀ ਵਾਸਤਾ ਵੀ ਕਰ ਜੂ ਬੈੜ।
ਠੀਕ ਹੈ ਜੀ, ਠੀਕ ਹੈ ਜੀ। ਓਕੇ ਵੀਰੇ, ਓਕੇ ਓਕੇ। ਆਹ ਦੇਖੋ ਜੀ, ਕੁਆਲਿਟੀ ਫੁੱਲ ਆ ਹਨਾ। ਤੇ ਡਿਮਾਂਡ ਇਹਦੀ ਵੀ ਫੋਨ ਤੇ ਰਹੂ ਜੀ, ਹੋਊ ਜਮਾ ਜਾਇਜ਼।
ਹਾਂਜੀ, ਫੋਨ ਤੇ ਹੋਊ ਜੀ, ਹੋਊ ਜਾਏ।
ਇਹ ਤਾਂ ਨਹੀਂ ਵੀ ਅਗਲਾ ਡਰੀ ਜਾਵੇ ਬਹਿਣਾ ਚੰਗੀਆਂ ਤਾਂ ਬਾਹਲੇ
ਨਹੀਂ ਨਹੀਂ ਜੀ, ਆਪਾਂ ਨੂੰ ਵੇਚਣ ਵਾਲੇ ਬੰਦੇ ਰਹਿ ਲੈ ਜਾਂਦੇ, ਉਹਨਾਂ ਦਾ ਪੜਦਾ ਰਹਿ ਜਾਂਦਾ।
ਵੀ ਜਿੱਥੇ ਦੋ ਹਜ਼ਾਰ ਰੁਪਇਆ ਬਣਨਾ ਤੁਸੀਂ ਦੇ ਦੇਣੀ ਆ, ਹੋਰ ਆਪਾਂ ਨੂੰ ਇਹਦੇ ਚ ਬਾਹਲੀ ਲੁੱਟ ਤਾਂ ਹੈ ਨਹੀਂ।
ਹਾਂਜੀ ਹਾਂਜੀ। ਨਹੀਂ ਨਹੀਂ।
ਓਕੇ ਜੀ, ਤੇ ਨੰਬਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਚਾਲੀ ਚੁਰੰਜਾ ਇੱਕ ਸੌ ਅਠਾਨਵੇਂ, ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਹੂੰ ਪਿੰਡ ਛੰਨਾ ਗੁਲਾਬ ਸਿੰਘ, ਭਾਈ ਰੂਪੇ ਵਾਲੇ ਰੋਡ ਦੇ ਉੱਤੇ ਤੁਹਾਡਾ ਘਰ ਆ ਖੇਤ।
ਹਾਂਜੀ, ਖੇਤ ਦੇ ਵਿੱਚ ਘਰ ਹੈ।
ਠੀਕ ਆ ਜੀ, ਦੋ ਬੈੜਾਂ ਸੀਗੀਆਂ ਜੀ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।